ਅਸੀਂ
ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਮੇਜਰ ਸਿੰਘ, ਟਰੈਫਿਕ ਇੰਚਾਰਜ ਬਠਿੰਡਾ ਜੀ। ਅਸੀਂ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਹੁਕਮ ਨਿਰਦੇਸ਼ਨ ਦੇ ਅਸੀਂ ਕੰਮ ਕਰ ਰਹੇ ਹਾਂ ਜੀ ਤੇ ਜੋ ਵੀ ਅਸੀਂ ਗੱਡੀਆਂ 'ਚ ਜਾਲੀ ਵਾਲੀ ਨੂੰ ਸਪੈਸ਼ਲੀ ਨਾਕਾ ਲਾਇਆ, ਜਿਹੜੇ ਗੱਡੀ ਜਾਲੀਆਂ ਲਾਉਂਦੀਆਂ ਉਹਨਾਂ ਦਾ ਅਸੀਂ ਚਲਾਨ ਕਰ ਰਹੇ ਹਾਂ। ਅਸੀਂ ਕਿਸੇ ਨੂੰ ਵੀ ਜਾਲੀ ਵਾਲੀ ਗੱਡੀ ਨੂੰ ਅੱਜ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸ਼ਹਿਰ 'ਚ ਕਿਤੇ ਵੀ।
ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਦੇ ਚਲਾਨ ਕੱਟੇ ਆ ਤੇ ਫਿਰ ਵੀ ਜਾਲੀਆਂ ਲਾਉਣੋਂ ਹਟਦੇ?
ਇਹ ਲੋਕ ਜੀ ਜਿਹੜੇ ਜ਼ਿਆਦਾ ਨਵੇਂ ਮੁੰਡੇ ਆ ਜੀ, ਇਹਨਾਂ ਨੂੰ ਪਤਾ ਨਹੀਂ ਕੀ ਆਦਾ, ਜਾਲੀ ਤੋਂ ਬਿਨਾਂ ਚੱਲਦੇ ਨਹੀਂ। ਜੇ ਜਾਲੀ ਜਿਹੜਾ ਵੀ ਲਾਊਗਾ, ਅੱਜ ਅਸੀਂ ਸ਼ਹਿਰ 'ਚ ਲਗਾਤਾਰ ਨਾਕਾ ਲਾਉਣਾ ਹੈ, ਜਿੱਥੇ ਕਿਤੇ ਵੀ ਜਾਲੀ ਲੱਗੂਗੀ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਤੇ ਜੇ ਹੁਣ ਅੱਗੇ ਤੋਂ ਹੁਣ ਅਸੀਂ ਸਟੇਸ਼ਨ ਤੇ ਲਾਵਾਂਗੇ, ਫਿਰ ਅਸੀਂ ਰੋਜ਼ ਗਾਰਡਨ ਵੀ ਲਾਵਾਂਗੇ। ਅੱਜ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਕਿਤੇ ਜਾਲੀ ਵਾਲੀ ਗੱਡੀ ਮਿਲ ਜਾਂ ਤੇ ਟ੍ਰਿਪਲੀ ਸਵਾਰੀ ਮਿਲੂਗੀ, ਉਹਨੂੰ ਅੱਜ ਸਾਰਿਆਂ ਦੇ ਚਲਾਨ ਕੱਟਣੇ ਆ ਜੀ ਅੱਜ ਅਸੀਂ।
ਲੋਕਾਂ ਨੂੰ ਕੀ ਅਪੀਲ ਕਰਦੇ?
ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੋ ਗੱਡੀ ਜਿਵੇਂ ਕੰਪਨੀ ਚ ਆਉਂਦੇ ਆ, ਤੁਸੀਂ ਉਵੇਂ ਚੱਲੋ। ਜੇ ਤੁਹਾਨੂੰ ਜਾਲੀ ਦਾ ਬਹੁਤ ਹੈਗਾ ਤਾਂ ਆਪਦੀ ਪਾਰਕਿੰਗ ਚ ਲਾ ਲਓ, ਪਰ ਰੋਡ ਤੇ ਜਾਂਦੇ ਜਾਲੀ ਨਾ ਲਾਓ ਕੋਈ।